ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨਾ ਆਪਣਾ ਨਿਸਰ ਆਇਆ, ਪਰ ਜਿਹੜਾ ਨਿਸਰਿਆ ਝੋਨਾ ਆ, ਮੁੰਜਰਾਂ ਬਾਹਰ ਆਈਆਂ ਨੇ, ਉਹਦੇ ਵਿੱਚ ਦਾਣੇ ਭੂਰੇ ਨਜ਼ਰ ਆ ਰਹੇ ਆ ਤੇ ਇਹ ਕਾਲੇ ਨਜ਼ਰ ਆ ਰਹੇ ਆ। ਇਹਦਾ ਕੀ ਕਾਰਨ, ਕਿਉਂ ਹੋ ਰਿਹਾ, ਇਹਦੇ ਲਈ ਕਿਹੜੀ ਸਪਰੇਅ ਕਰੀਏ, ਨਾ ਕਰੀਏ, ਇਹਦਾ ਕੀ ਕਾਰਨ ਆ, ਉਹਦੇ ਬਾਰੇ ਅੱਜ ਆਪਾਂ ਵੀਡੀਓ ਵਿੱਚ ਚਰਚਾ ਕਰਨੀ ਆ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਕਰੋ। ਗੋਭਾਂ ਤੋਂ ਬਾਅਦ ਮੁੰਜਰ ਬਣ ਕੇ ਹੁਣ ਤੀਸਰੀ ਸਟੇਜ ਵੱਲ ਜਿਹੜਾ ਹੈਗਾ ਆ ਝੋਨਾ ਉਹ ਜਾ ਰਿਹਾ, ਜਿਸ ਵਿੱਚ ਦਾਣਾ ਬਣਦਾ। ਦੋਦਾ ਪਹਿਲਾਂ ਦੋਦਾ ਪਿਆ, ਫਿਰ ਦਾਣਾ ਹਲਕਾ ਜਿਹਾ ਕੈੜਾ ਹੋਇਆ, ਫਿਰ ਪ੍ਰੋਪਰ ਜਿਹੜੀ ਤੀਸਰੀ ਸਟੇਜ ਆ ਉਹ ਚੌਲ ਬਣਨ ਦੀ ਉਹ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਪਰ ਦਾਣੇ ਭੂਰੇ ਨਜ਼ਰ ਆ ਰਹੇ ਆ, ਕਿਤੇ ਕਿਤੇ ਕਾਲੇ ਕਾਲੇ ਨਜ਼ਰ ਆ ਰਹੇ ਆ, ਇਹਦਾ ਕੀ ਕਾਰਨ ਆ? ਦੇਖੋ ਦੋਸਤੋ, ਦਾਣਾ ਭੂਰਾ ਹੋਣਾ, ਇੱਕ ਕਾਲਾ ਹੋਣਾ, ਜਾਂ ਫਿਰ ਆਪਾਂ ਨੂੰ ਪੂਰਾ ਪਤਾ ਹੈ ਜਿਹੜਾ ਇਹ ਮੁੰਜਰਾਂ ਜਿਹੜੀਆਂ ਹੈਗੀਆਂ ਨਿਕਲ ਆਈਆਂ ਤੇ ਉੱਪਰੋਂ ਦਾਣਾ ਭੂਰਾ ਹੋ ਗਿਆ। ਦੇਖੋ, ਇਹ ਠੀਕ ਹੋਣਾ ਤਾਂ ਬਹੁਤ ਜ਼ਿਆਦਾ ਹੈਗਾ ਆ ਮੁਸ਼ਕਲ ਆ, ਪਰ ਬਾਕੀ ਆਲ ਓਵਰ ਕੁਆਲਿਟੀ ਡਾਊਨ ਕਰ ਸਕਦਾ। ਇਸ ਚਰਚਾ ਲਈ ਕਿਸਾਨ ਭਰਾ ਜਿਹੜੇ ਨੇ ਉਹ ਸਪਰੇਹਾਂ ਕਰ ਰਹੇ ਆ, ਕੋਈ ਸਲਾਹ ਲੈ ਰਿਹਾ, ਕੋਈ ਵੱਖ-ਵੱਖ ਤਰ੍ਹਾਂ ਦੀ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਕਾਲੇ ਜਾਂ ਬਰਾਊਨ ਹੋਏ, ਭੂਰੇ ਹੋਏ ਦਾਣੇ ਨੇ ਜਿਹੜੇ, ਉਹਦੀ ਚਰਚਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦਿਨਾਂ ਦੇ ਵਿੱਚ ਜ਼ਿਆਦਾ ਬਰਸਾਤਾਂ ਪੈਣ ਦੇ ਕਾਰਨ ਜਿਹੜਾ ਉਹ ਸਮੱਸਿਆ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਫੇਸ ਕਰਨੀ ਪੈ ਰਹੀ ਹੈ ਕਿਸਾਨਾਂ ਨੂੰ। ਮੌਸਮ ਵਿੱਚ ਤੁਸੀਂ ਨਮੀ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਆ, ਉੱਪਰੋਂ ਕਿਤੇ ਕਿਤੇ ਬਰਸਾਤ ਪੈਂਦੀ ਹੈ ਤੇ ਨਮੀ ਵੀ ਖਤਮ ਨਹੀਂ ਹੋ ਰਹੀ। ਹੁਣ ਨਮੀ ਖਤਮ ਨਹੀਂ ਹੋਈ, ਉੱਪਰੋਂ ਮੁੰਜਰ ਨਿਕਲ ਰਹੀ ਆ ਜਾਂ ਨਿਕਲਣ ਦੀ ਸਟੇਜ 'ਤੇ ਆ ਜਾਂ ਨਿਕਲ ਆਈ, ਉਹੀ ਦਿਨਾਂ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਚਾਰ ਪੰਜ ਦਿਨਾਂ ਦੇ, ਕਿਉਂਕਿ ਚਾਰ ਪੰਜ ਦਿਨਾਂ ਦਾ ਪ੍ਰੋਸੈਸ ਹੁੰਦਾ ਇਹ, ਇਹਦੇ ਵਿੱਚ ਜਿਹੜੀ ਆ ਬਰਸਾਤ ਪੈਣੀ ਬਿਲਕੁਲ ਗਲਤ ਹੋ ਜਾਂਦੀ ਆ। ਜੇ ਹਲਕੀ ਜਿਹੀ ਬਰਸਾਤ ਵੱਧ ਪੈ ਗਈ ਅਤੇ ਉੱਪਰੋਂ ਨਮੀ ਭਰਪੂਰ ਆ ਮੌਸਮ ਦੇ ਵਿੱਚ, ਤਾਂ ਜ਼ਿਆਦਾ ਚਾਂਸ ਵੱਧ ਜਾਂਦੇ ਆ ਕਿ ਬੂਟੇ ਦੇ ਵਿੱਚ ਫੰਗਸ ਜਿਹੜੀ ਹੈਗੀ ਆ ਉਹ ਅੰਦਰ ਅੰਦਰ ਫੰਗਸ ਬਣ ਜਾਂਦੀ ਹੈ ਜਿੱਥੋਂ ਮੁੰਜਰ ਨੇ ਨਿਕਲਣਾ, ਠੀਕ ਆ ਨਾ ਜੀ। ਜੇ ਮੁੰਜਰ ਨਿਕਲ ਵੀ ਆਈ ਤਾਂ ਉਹਦੇ ਵਿੱਚ ਜਿਵੇਂ ਹੁਣ ਮੌਸਮ 'ਚ ਨਮੀ ਆ ਅਤੇ ਨਮੀ ਦੇ ਕਾਰਨ ਉਹਦੇ ਵਿੱਚ ਹਲੇ ਦੋਧਾ ਬਣਨਾ ਸ਼ੁਰੂ ਹੀ ਹੋਇਆ ਸੀ ਅਤੇ ਉਹ ਜ਼ਿਆਦਾ ਜਿਹੜਾ ਬੂਟਾ ਹੈਗਾ ਇਨਫੈਕਟ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ। ਅਤੇ ਉਹ ਇਨਫੈਕਸ਼ਨ ਜਿਹੜੀ ਥੱਲੇ ਬੂਟੇ ਦੇ ਵਿੱਚ ਹੋਈ ਆ ਉਹ, ਕਿਉਂਕਿ ਜਿਹੜਾ ਬੂਟੇ ਦਾ ਸਾਰਾ ਜ਼ੋਰ ਆ ਉਹ ਮੁੰਜਰ 'ਤੇ ਲੱਗਿਆ ਹੁੰਦਾ, ਉਹ ਮੁੰਜਰ ਵਿੱਚ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਇੱਕ ਬੰਦੇ ਨੂੰ ਬੁਖਾਰ ਚੜ੍ਹਦਾ, ਬੁਖਾਰ ਤਾਂ ਇੱਕ ਸਿਰਫ ਸਿੰਪਟਮ ਹੁੰਦਾ, ਪਰ ਬਾਡੀ ਦੇ ਵਿੱਚ ਕੋਈ ਨਾ ਕੋਈ ਫਾਲਟ ਹੋਰ ਹੁੰਦਾ, ਜਿਵੇਂ ਜ਼ੁਕਾਮ ਹੋਇਆ ਪਹਿਲਾਂ, ਫਿਰ ਬੁਖਾਰ ਹੋ ਗਿਆ, ਉਹ ਸਿਰਫ ਇੱਕ ਇੰਡੀਕੇਸ਼ਨ ਹੁੰਦਾ। ਇਸੇ ਤਰੀਕੇ ਇਹ ਸਿਰਫ ਇੰਡੀਕੇਟ ਕਰਦੀ ਆ ਵੀ ਦਾਣਾ ਭੂਰਾ ਹੋਇਆ, ਸਮੱਸਿਆ ਕਿਤੇ ਹੋਰ ਆ। ਉਹ ਸਮੱਸਿਆ ਹੁੰਦੀ ਆ ਬੂਟੇ ਦੇ ਵਿੱਚ ਜਿੱਥੋਂ ਆਪਣਾ ਮੁੰਜਰ ਨਿਕਲਦੀ ਆ, ਉਹਦੇ ਵਿੱਚ ਜ਼ਿਆਦਾ ਨਮੀ ਅਤੇ ਬਰਸਾਤ ਦੇ ਕਾਰਨ ਉਹਦੇ ਵਿੱਚ ਉਹ ਇਨਫੈਕਸ਼ਨ ਹੋ ਜਾਂਦੀ ਆ ਥੋੜ੍ਹੀ ਬਹੁਤ, ਉਹ ਮੌਸਮ ਦੇ ਕਰਕੇ ਹੀ ਹੁੰਦੀ ਆ। ਜੇਕਰ ਆਪਾਂ ਕਹੀਏ ਕਿ ਅਸੀਂ ਸਪਰੇਹਾਂ ਕਰ ਲਈਏ, ਸਪਰੇਹਾਂ ਦੇ ਨਾਲ ਉਹ ਠੀਕ ਹੋ ਜੂ, ਦੇਖੋ ਇਹ ਝੂਠ ਆ ਬਿਲਕੁਲ। ਸਪਰੇਹਾਂ ਦੇ ਨਾਲ ਉਹ ਕਿਸੇ ਵੀ ਤਰੀਕੇ ਠੀਕ ਨਹੀਂ ਹੋ ਸਕਦੀ, ਕਿਉਂਕਿ ਜਿਹੜੀ ਚੀਜ਼ ਇਨਫੈਕਟ ਹੋ ਗਈ ਅਤੇ ਉਹਦੇ ਵਿੱਚ ਫੰਗਸ ਬਣ ਗਈ, ਉਹ ਮੌਸਮ ਨੇ ਹੀ ਖਰਾਬ ਕੀਤੀ ਅਤੇ ਮੌਸਮ ਹੀ ਉਹਨੂੰ ਸਹੀ ਕਰੂਗਾ। ਅਤੇ ਦੂਜੀ ਗੱਲ, ਹੁਣ ਇਹਦੇ 'ਚ ਚਾਂਸ ਹੋ ਜਾਂਦੇ ਆ ਜਿਹੜੇ ਕਿਸਾਨ ਵੀਰ ਜਦੋਂ ਮੁੰਜਰ ਨਿਕਲਦੀ ਆ, ਜਿਹੜੇ ਰੇਹਾਂ ਸਪਰੇਹਾਂ ਵਾਲੇ ਭਰਾ ਨੇ ਆਪਣੇ, ਉਹ ਕੋਈ ਖੇਤ ਗੇੜਾ ਨਹੀਂ ਮਾਰਦਾ, ਨਾ ਕੋਈ ਫੋਟੋ ਦਿਖਾਉਂਦਾ ਕਿਸਾਨ ਵੀਰ ਆਪਣਾ, ਸਿੱਧਾ ਜਾ ਕੇ ਦੱਸ ਦਿੰਦੇ ਆ ਹੁਣ ਸਾਡਾ ਝੋਨਾ ਸੱਠ ਦਿਨਾਂ ਦਾ ਹੋ ਗਿਆ ਜੀ, ਹੁਣ ਇੱਦਾਂ ਦਾ ਹੋ ਗਿਆ, ਸਾਨੂੰ ਸਪਰੇਹਾਂ ਦਿਓ। ਹੁਣ ਉਹਦੇ ਵਿੱਚ ਕੀ ਕਰਦੇ ਆ ਕਈ ਕਿਸਾਨ ਵੀਰ, ਕਾਪਰ ਦੀ ਸਪਰੇਅ ਕਰ ਦਿੰਦੇ ਆ। ਜਦੋਂ ਕਾਪਰ ਦੀ ਸਪਰੇਅ ਆਪਾਂ ਕੀਤੀ ਅਤੇ ਉਹਦੇ ਵਿੱਚ ਮੁੰਜਰ ਬਾਹਰ ਆਈ ਆ ਜਾਂ ਆਉਣ ਦੀ ਸਟੇਜ ਦੇ ਉੱਤੇ ਹੁੰਦੀ ਆ, ਪੂਰੀ ਤਿਆਰ ਹੁੰਦੀ ਆ, ਜਦੋਂ ਅਸੀਂ ਉਹਦੇ 'ਤੇ ਕਾਪਰ ਦੀ ਸਪਰੇਅ ਕਰਾਂਗੇ ਤਾਂ ਦਾਣੇ ਨੇ ਭੂਰਾ ਹੋਣਾ ਹੀ ਹੋਣਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਕਿਉਂਕਿ ਜਿਹੜੀਆਂ ਸਾਡੀਆਂ ਇਹ ਛੋਟੀਆਂ-ਛੋਟੀਆਂ ਗਲਤੀਆਂ ਅਸੀਂ ਹਰ ਸਾਲ ਕਿਸਾਨ ਵੀਰ ਨੇ ਜਿਹੜੇ ਉਹ ਕਰਦੇ ਆਉਂਦੇ ਆ ਅਤੇ ਕੁਛ ਸੁਧਾਰ ਨਹੀਂ ਆ ਰਿਹਾ, ਕਿਉਂਕਿ ਹੁਣ ਆਪਾਂ ਨੂੰ ਤਾਂ ਪਤਾ ਵੀ ਸਾਡਾ ਝੋਨਾ ਕਿੰਨੇ ਦਿਨਾਂ ਦਾ ਕਿਵੇਂ ਆ, ਕਿ ਜਦੋਂ ਰੇਹਾਂ ਸਪਰੇਹਾਂ ਲੈਣ ਜਾਂਦੇ ਹਾਂ, ਉਹਨਾਂ ਨੇ ਤਾਂ ਸਿਰਫ ਆਪਾਂ ਨੂੰ ਬਿੱਲ ਦੀ ਪਰਚੀ ਕੱਟ ਕੇ ਦੇਣੀ ਹੈ, ਇੱਕ ਸਪਰੇਅ ਹੋਰ ਲੈ ਲਓ ਜੀ, ਇੱਕ ਆਹ ਲੈ ਲਓ ਜੀ, ਆਹ ਵੀ ਕਰ ਦਿਓ ਜੀ। ਇਹ ਚੀਜ਼ ਕਰਕੇ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਉਹ ਅਸਰ ਬੂਟੇ ਦੇ ਉੱਤੇ ਪੈ ਕੇ ਕਾਪਰ ਦੀ ਜਿਹੜੀ ਸਪਰੇਅ ਆ ਇਹ ਭੁੱਲ ਕੇ ਵੀ ਨਾ ਕਰੋ ਜਦੋਂ ਮੁੰਜਰ ਦੀ ਸਟੇਜ ਦੇ ਉੱਤੇ ਆ, ਮਤਲਬ ਮੁੰਜਰ ਤਿਆਰ ਆ ਨਿਕਲਣ ਦੇ ਲਈ ਅਤੇ ਜਾਂ ਮੁੰਜਰ ਨਿਕਲ ਆਈ ਆ, ਉਦੋਂ ਤੁਸੀਂ ਇਹ ਸਪਰੇਅ ਨਾ ਕਰੋ। ਉਹ ਕਿਸਾਨ ਵੀਰ ਕਰ ਦਿੰਦੇ ਆ ਅਤੇ ਉਹਦੇ ਨਾਲ ਫਿਰ ਦਾਣੇ ਨੇ ਜਿਹੜਾ ਹੈਗਾ ਉਹ ਭੂਰਾ ਹੋਣਾ ਹੀ ਹੋਣਾ। ਪਰ ਕਿਸਾਨ ਵੀਰ ਕਹਿੰਦੇ ਆ ਹੁਣ ਜੇ ਭੂਰਾ ਹੋ ਗਿਆ ਉਹਦਾ ਕੀ ਕਰੀਏ? ਇਹਦੇ ਲਈ ਸਪਰੇਅ ਨਾ ਕਰੋ, ਕੋਈ ਫਾਇਦਾ ਨਹੀਂ ਖਰਚਾ ਕਰਨ ਦਾ। ਜਿਹੜੇ ਦਾਣਿਆਂ ਨੇ ਹੋ ਗਏ ਆ, ਦਾਣੇ ਭੂਰੇ ਹੋ ਗਏ ਆ, ਤੁਸੀਂ ਉਹਨਾਂ ਨੂੰ ਕਦੇ ਖੋਲ੍ਹ ਕੇ ਦੇਖ ਲਿਓ ਜਾਂ ਉਹਦੇ 'ਚ ਜ਼ਿਆਦਾ ਚਾਂਸ ਹੁੰਦੇ ਆ ਸੱਤਰ ਪਰਸੈਂਟ ਕਿ ਦਾਣਾ ਬਣ ਜਾਂਦਾ। ਠੀਕ ਹੈ ਜੀ, ਜੇ ਦਾਣਾ ਬਣ ਜਾਂਦਾ ਅਤੇ ਜਿਹੜਾ ਜ਼ਿਆਦਾ ਬਰਾਊਨ ਹੋ ਗਿਆ, ਕਿਉਂਕਿ ਉਹ ਪੂਰਾ ਸੁੱਕ ਹੀ ਗਿਆ, ਉਹਨੂੰ ਮੌਸਮ ਨੇ ਵੀ ਸਾਥ ਨਹੀਂ ਦਿੱਤਾ। ਦੇਖੋ ਦੋ ਤੋਂ ਤਿੰਨ ਦਿਨ ਤਾਂ ਬੂਟਾ ਪੂਰਾ ਜ਼ੋਰ ਲਾਉਂਦਾ, ਦੋ ਤੋਂ ਤਿੰਨ ਦਿਨ ਉਹਦੇ ਉਹਨੂੰ ਇੱਕ ਦੋ ਦਿਨ, ਦੋ ਤਿੰਨ ਦਿਨ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹਦੇ 'ਚ ਦਾਣਾ ਬਣਾਵਾਂ। ਜੇਕਰ ਉਹ ਦਿਨਾਂ ਦੇ ਵਿੱਚ ਮੌਸਮ ਦੁਬਾਰਾ ਸਹੀ ਹੋ ਜਾਂਦਾ ਅਤੇ ਉਦੋਂ ਫਿਰ ਉਹ ਦਾਣਾ ਉਹਦੇ 'ਚ ਬਣ ਜਾਂਦਾ। ਹੁਣ ਜਿੱਥੇ ਦਾਣਾ ਜ਼ਿਆਦਾ ਮੌਸਮ ਵੀ ਨਹੀਂ ਸਹੀ ਰਿਹਾ, ਦੋ ਤਿੰਨ ਦਿਨ ਬੂਟੇ ਦਾ ਜ਼ੋਰ ਹੁੰਦਾ, ਫਿਰ ਉਹ ਬੂਟਾ ਜ਼ੋਰ ਨਹੀਂ ਲਾਉ ਲਾ ਸਕਦਾ, ਉਹ ਖਤਮ ਹੋ ਜਾਂਦਾ, ਉਹਦੇ ਵਿੱਚ ਦਾਣਾ ਖਤਮ ਹੋ ਜਾਂਦਾ ਅਤੇ ਉਹ ਸੁੱਕਾ, ਬਿਲਕੁਲ ਸੁੱਕਾ ਰਹਿ ਜਾਂਦਾ। ਬਾਹਰੋਂ ਇਨਫੈਕਟ ਹੋ ਜਾਂਦਾ ਅਤੇ ਬਾਹਰੋਂ ਸੁੱਕਾ, ਬਾਹਰੋਂ ਸੁੱਕਾ ਅਤੇ ਅੰਦਰੋਂ ਵੀ ਖਤਮ ਹੋ ਜਾਂਦਾ। ਨਹੀਂ ਦੋ ਤੋਂ ਤਿੰਨ ਦਿਨ ਉਹ ਪੂਰਾ ਜ਼ੋਰ ਲਾਉਣ ਦੀ ਕੋਸ਼ਿਸ਼ ਕਰਦਾ। ਜੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਮੌਸਮ ਸਹੀ ਹੋ ਜਾਵੇ।
ਕੋਈ ਜ਼ਿਆਦਾ ਹਵਾ ਨਾ ਚੱਲੇ, ਮੌਸਮ ਮਾੜੀ ਮੋਟੀ ਧੁੱਪ ਨਿਕਲੇ ਹੋਰ, ਫਿਰ ਜਿਹੜਾ ਅੰਦਰ ਦਾਣਾ ਉਹ ਬਣਨਾ ਸ਼ੁਰੂ ਹੋ ਜਾਂਦਾ। ਫਿਰ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਉਹ ਪ੍ਰੋਪਰ ਦਾਣੇ ਦੇ ਵੱਲ ਨੂੰ ਵਧਣਾ ਸ਼ੁਰੂ ਕਰ ਦਿੰਦਾ, ਫਿਰ ਕੋਈ ਚੱਕਰ ਨਹੀਂ। ਜਦੋਂ ਉਹਦੇ 'ਚ ਉਹ ਬਣ ਗਿਆ, ਪ੍ਰੋਸੈਸ ਸ਼ੁਰੂ ਹੋ ਗਿਆ, ਫਿਰ ਭਾਵੇਂ ਬਰਸਾਤ ਆਵੇ, ਫਿਰ ਜੋ ਮਰਜ਼ੀ ਹੋਵੇ, ਫਿਰ ਉਹਨੂੰ ਕੋਈ ਉਹਦੇ 'ਤੇ ਅਸਰ ਨਹੀਂ ਹੁੰਦਾ, ਦਾਣੇ ਨੇ ਹੋਣਾ। ਪਰ ਸਪਰੇਹਾਂ ਕਰਨ ਦਾ, ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਇਹ ਨੇਚਰ ਦਾ ਪ੍ਰੋਸੈਸ ਆ, ਕੁਦਰਤ ਨੇ ਹੀ ਇਹਨੂੰ ਇਹ ਚੀਜ਼ ਨੂੰ ਦੇਣਾ ਆ, ਕੁਦਰਤ ਨੇ ਉਹਦੇ 'ਚ ਦਾਣਾ ਜਿਹੜਾ ਹੈਗਾ ਆ ਉਹ ਪੈਦਾ ਕਰਨਾ। ਪਰ ਆਪਾਂ ਬੇਵਕੂਫੀਆਂ ਨਾ ਕਰੀਏ, ਉਹਦੇ 'ਤੇ ਕੋਈ ਕਾਪਰ ਦੀ ਸਪਰੇਅ, ਕੋਈ ਹੋਰ ਵੀ ਉਹ ਠੀਕ ਹੋ ਜੂ, ਉਹਦੀ ਸਪਰੇਅ ਨਾ ਕਰੀਏ ਆਪਾਂ। ਹਾਂ, ਇੱਕ ਚੀਜ਼ ਹੋ ਸਕਦੀ ਹੈ ਕਿ ਜੇਕਰ ਉਹਦੇ ਵਿੱਚ ਲੱਗਦਾ ਵੀ ਥੱਲੇ ਬੂਟੇ ਦੇ ਵਿੱਚ ਜਾਂ ਹੋਰ ਸਾਰੀ ਵੀ ਜਿਹੜਾ ਉੱਲੀ ਰੋਗ ਆ ਉਹਦਾ ਬੋਲਬਾਲਾ ਵੱਧ ਗਿਆ। ਵੈਸੇ ਤਾਂ ਦੇਖੋ ਸਾਰਿਆਂ ਨੇ ਸਪਰੇਹਾਂ ਕਰਤੀਆਂ ਨੇ, ਪਰ ਫਿਰ ਵੀ ਜੇ ਉਹ ਤੁਹਾਨੂੰ ਲੱਗਦਾ ਵੀ ਸਪਰੇਅ ਕਿਸੇ ਨੇ ਨਹੀਂ ਕੀਤੀ ਜਾਂ ਹੋਰ ਉੱਲੀ ਰੋਗ ਦੇ ਲੱਛਣ ਦਿਖਦੇ ਆ ਹੋਰ, ਫਿਰ ਅਸੀਂ ਕਰ ਸਕਦੇ ਹਾਂ, ਫਿਰ ਉਹਦੇ 'ਚ ਕਿਤੇ ਨਾ ਕਿਤੇ ਸੁਧਾਰ ਹੋ ਸਕਦਾ। ਪਰ ਤੁਸੀਂ ਬਿਨਾਂ ਉਹਦੇ ਤੋਂ ਨਾ ਕਰੋ, ਇਹ ਨੋਰਮਲ ਗੱਲ ਆ, ਇਹਨੇ ਆਪਣੇ ਆਪ ਬਿਲਕੁਲ ਸਹੀ ਹੋ ਜਾਣਾ। ਅਤੇ ਤੁਸੀਂ ਆਪਣਾ ਜਿਹੜਾ ਖੇਤ ਦੇ ਵਿੱਚ ਆ ਉਹ ਸਿਰਫ ਹੁਣ ਤੁਸੀਂ ਗੇੜੇ ਵੱਲ ਜਾਂ ਫਿਰ ਤੁਸੀਂ ਉਹਦੀ ਦੇਖ ਰੇਖ ਵੱਲ ਧਿਆਨ ਦਿਓ। ਅਤੇ ਫਿਰ ਕਿਸਾਨ ਵੀਰਾਂ ਦਾ ਸਵਾਲ ਦਾ ਸਵਾਲ ਹੁੰਦੇ ਆ ਕਈ ਕਿ ਅਸੀਂ ਸਪਰੇਅ ਕਰਤੀ, ਉੱਪਰੋਂ ਬਾਰਿਸ਼ ਹੋ ਗਈ, ਮੀਂਹ ਹੋ ਗਿਆ, ਹੁਣ ਕੀ ਕਰੀਏ? ਦੇਖੋ, ਸਭ ਤੋਂ ਪਹਿਲਾਂ ਤੁਸੀਂ ਜਦੋਂ ਸਪਰੇਅ ਕਰਨੀ ਆ ਉਦੋਂ ਤੁਸੀਂ ਮੌਸਮ ਚੈੱਕ ਕਰੋ, ਵੈਦਰ ਚੈੱਕ ਕਰੋ, ਜਾਂ ਇੱਕ ਨੈ ਨੈਚੁਰਲ ਤਰੀਕੇ ਦੇ ਨਾਲ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਦੇਖ ਲੈਂਦੇ ਵੀ ਹੁਣ ਪੱਛੋਂ ਚੱਲਦੀ ਆ, ਹੁਣ ਕਿਵੇਂ ਕਰੀਏ। ਅਤੇ ਉਹ ਤੁਸੀਂ ਆਪਦਾ ਦੇਖੋ, ਖੇਤ ਦੇ ਵਿੱਚ ਗੇੜਾ ਰੱਖੋ। ਖੇਤ ਵਿੱਚ ਗੇੜਾ ਰੱਖੋਗੇ ਤਾਂ ਤੁਹਾਨੂੰ ਮੌਸਮ ਦਾ ਤੁਸੀਂ ਚੈੱਕ ਕਰਦੇ ਰਹੋ ਆਪਣੇ ਮੋਬਾਈਲ 'ਤੇ। ਜਦੋਂ ਤੁਹਾਨੂੰ ਪਤਾ ਵੀ ਅੱਜ ਮੀਂਹ ਦੇ ਚਾਂਸ ਘੱਟ ਨੇ, ਉਦੋਂ ਸਪਰੇਅ ਕਰੋ। ਅਤੇ ਬਾਕੀ ਜਿਹੜਾ ਮੇਨ ਆ ਉਹ ਬਾਰਾਂ ਤੋਂ ਪੰਦਰਾਂ ਘੰਟੇ ਜੇ ਨਾ ਪਵੇ ਤਾਂ ਉਹ ਪੂਰਾ ਬੂਟੇ ਵਿੱਚ ਰਚ ਜਾਂਦੀ ਹੈ, ਫਿਰ ਕੋਈ ਚੱਕਰ ਨਹੀਂ। ਫਿਰ ਬਰਸਾਤ ਆਵੇ ਜਾਂ ਕੁਛ ਵੀ ਹੋਵੇ, ਉਹਨੇ ਉਹਦੇ ਵਿੱਚ ਬੂਟੇ ਵਿੱਚ ਆਪਣਾ ਕੰਮ ਇੰਨੇ ਟਾਈਮ 'ਚ ਕਰ ਦੇਣਾ। ਉਹ ਚਾਹੇ ਕੀਟਨਾਸ਼ਕ ਆ, ਚਾਹੇ ਕੋਈ ਵੀ ਆ, ਗਰੋਥ ਪ੍ਰਮੋਟਰ ਪਾਇਆ ਤੁਸੀਂ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਪਰੇਅ ਕਰਦੇ ਹੋ। ਪਰ ਇਹਦੇ ਵਿੱਚ ਹੁਣ ਤੁਸੀਂ ਜੇ ਉੱਧਰੋਂ ਬੱਦਲ ਵਾ ਦਿਖ ਰਹੇ ਆ, ਤੁਸੀਂ ਕਹੋ ਵੀ ਹੁਣ ਮੈਂ ਸਪਰੇਅ ਕਰਵਾ ਦਿੰਦਾ ਜਾਂ ਕਰ ਦਿੰਦੇ ਹਾਂ, ਉਹ ਤੁਸੀਂ ਰਿਸਕ ਨਾ ਲਓ। ਭਾਵੇਂ ਥੋੜ੍ਹਾ ਥੋੜ੍ਹਾ ਕਰਕੇ ਸਪਰੇਅ ਕਰ ਦਿਓ, ਮੌਸਮ ਦੇ ਅਨੁਕੂਲ ਹੀ ਸਪਰੇਅ ਕਰੋ। ਐਵੇਂ ਬਰਸਾਤ ਬਾਅਦ 'ਚ ਪੈਂਦੀ ਆ, ਹੁਣ ਜਿਹੜੀ ਫਸਟ ਸਪਰੇਅ ਹੁੰਦੀ ਆ ਉਹ ਹੁੰਦੀ ਵੀ ਥੋੜ੍ਹੀ ਕੋਸਟਲੀ ਆ, ਠੀਕ ਹੈ ਜੀ। ਅਤੇ ਤੁਸੀਂ ਇੰਨਾ ਕੁ ਧਿਆਨ ਰੱਖੋ ਕਿ ਖੇਤ ਵਿੱਚ ਜਿਹੜਾ ਹੈਗਾ ਉਹ ਬਾਰਿਸ਼ ਨਾ ਪਵੇ ਜਦੋਂ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਹੁੰਦਾ। ਵੈਸੇ ਤਾਂ ਕਿਸਾਨ ਵੀਰ ਕਹਿ ਦਿੰਦੇ ਆ ਕਿ ਅੱਠ ਤੋਂ ਦਸ ਘੰਟੇ ਨਾ ਪਵੇ, ਠੀਕ ਆ, ਪਰ ਜਿਹੜਾ ਉਹਨੇ ਪਹਿਲਾਂ ਸਪਰੇਅ ਉਹਦੇ ਉੱਤੇ ਹੋਈ, ਚਾਰ ਘੰਟੇ ਉਹਦੇ ਉੱਤੇ ਅਸਰ ਕਰਦੀ ਹੈ, ਫਿਰ ਚਾਰ ਘੰਟਿਆਂ ਬਾਅਦ ਫਿਰ ਅੱਗੇ ਪ੍ਰੋਸੈਸ ਚੱਲਦਾ, ਬੂਟਾ ਉਹਨੂੰ ਅਬਜ਼ੋਰਬ ਕਰਦਾ, ਫਿਰ ਉਹ ਜਿਹੜਾ ਹੈਗਾ ਆ ਉਹ ਪ੍ਰੋਪਰ ਵਰਕ ਹੋ ਜਾਂਦਾ, ਫਿਰ ਕੋਈ ਚੱਕਰ ਨਹੀਂ। ਫਿਰ ਜਿੰਨਾ ਮਰਜ਼ੀ ਹੋਵੇ, ਫਿਰ ਤੁਸੀਂ ਜਿਹੜਾ ਹੈਗਾ ਪੰਦਰਾਂ ਦਿਨ ਤੱਕ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜ਼ਰੂਰਤ ਨਹੀਂ ਸਪਰੇਅ ਕਰਨ ਦੀ, ਕਿਉਂਕਿ ਕੋਸ਼ਿਸ਼ ਕਰੋ ਕਿ ਜਿਹੜੀਆਂ ਸਪਰੇਹਾਂ ਨੇ ਉਹ ਦੋ ਹੀ ਹੋਣ, ਤੀਜਾ ਕੋਈ ਚੱਕਰ ਨਾ ਪਵੇ, ਤੀਜੇ ਵੱਲ ਨਾ ਜਾਈਏ। ਜੇ ਹੁਣ ਕਰਨੀ ਉਹ ਪੰਦਰਾਂ ਪੰਦਰਾਂ ਦਿਨਾਂ ਬਾਅਦ, ਫਿਰ ਤਾਂ ਤੀਜੀ ਸਪਰੇਅ ਨੇ ਹੋਣਾ ਹੀ ਆ। ਤੁਸੀਂ ਸਪਰੇਅ ਕਰਨੀ ਆ ਤੁਹਾਡੀ ਸਮੱਸਿਆ ਦੇ ਅਨੁਸਾਰ। ਇਹ ਨਾ ਹੋਵੇ ਵੀ ਤੁਸੀਂ ਸਪਰੇਅ ਕਰ ਦੋ, ਸਪਰੇਅ ਕਰ ਕਰਨ ਤੋਂ ਲੋੜ ਹਜੇ ਹੈ ਨਹੀਂ ਸੀ, ਤੁਸੀਂ ਪੰਦਰਾਂ ਦਿਨ ਬਾਅਦ ਫਿਰ ਤੀਜੀ ਸਪਰੇਅ ਵੇਲੇ, ਹੁਣ ਮੰਨ ਲਓ ਪੰਦਰਾਂ ਦਿਨ ਬਾਅਦ ਕਰਤਾ, ਮਹੀਨੇ 'ਚ ਦੋ ਸਪਰੇਹਾਂ ਹੋ ਗਈਆਂ। ਤੀਜੀ ਵੇਲੇ ਮੰਨ ਕੇ ਚੱਲੋ ਜੀ ਕੋਈ ਉਹਦੇ 'ਤੇ ਕੋਈ ਹੋਰ ਮੌਸਮ ਅਨੁਕੂਲ, ਕੋਈ ਰੁੱਤਾਂ ਅਨੁਸਾਰ ਕੋਈ ਉਹਦੇ 'ਤੇ ਕੋਈ ਪ੍ਰੋਬਲਮ ਆ ਗਈ ਬੂਟੇ ਨੂੰ, ਮੰਨ ਲਓ ਤੇਲੇ ਦਾ ਹੀ ਕੋਈ ਸਮੱਸਿਆ ਆ ਗਈ, ਫਿਰ ਤੀਜੀ ਸਪਰੇਅ ਫਿਰ ਕਰਦੇ ਫਿਰੋ ਤੁਸੀਂ। ਇਹ ਕਿਸਾਨ ਵੀਰੋ ਥੋੜ੍ਹਾ ਧਿਆਨ ਰੱਖੋ, ਜਿੰਨੀ ਬਚਤ ਹੋ ਸਕਦੀ ਉਨੀ ਬਚਤ ਕਰਨ ਦੀ ਕੋਸ਼ਿਸ਼ ਕਰੋ, ਖੇਤ ਗੇੜਾ ਰੱਖੋ ਅਤੇ ਮੌਸਮ ਸਾਥ ਦਊਗਾ ਤਾਂ ਸਭ ਕੁਛ ਸਹੀ ਹੋ ਜਾਊਗਾ। ਕੁਦਰਤ ਵਾਲੇ ਦੇ ਵੀ ਹੱਥ ਕੁਛ ਨਾ ਕੁਛ ਹੁੰਦਾ। ਅਸੀਂ ਮਿਹਨਤ ਕਰਨੀ ਆ, ਦੇਖ ਰੇਖ ਕਰਨੀ ਆ, ਉਹਨੂੰ ਕੋਈ ਸਮੱਸਿਆ ਨਾ ਆਵੇ ਉਹ ਅਸੀਂ ਦੇਖਦੇ ਰਹਿਣਾ। ਬਾਕੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਸੇ ਤਰੀਕੇ ਅਸੀਂ ਆਪ ਜੀ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।